ਜਦੋਂ ਤੁਹਾਡੀ ਪਲੈਨਿੰਗ ਫੇਲ ਹੋ ਜੇ ਨਾ ਤੁਸੀਂ ਮਿਹਨਤ ਵੀ ਬਹੁਤ ਜ਼ਿਆਦਾ ਕੀਤੀ ਹੋਵੇ ਸੋਚਿਆ ਵੀ ਪੂਰਾ ਹੋਵੇਗਾ ਇਹ ਕੰਮ ਕਰਕੇ ਹੀ ਰਹਿਣਾ ਪਰ ਫੇਰ ਬਿਨਾ ਆਇਆ ਹੋਵੇ ਤਦੋਂ ਸਮਝਿਆ ਕਰੋ ਕਿ ਰੱਬ ਦੀ ਨਹੀਂ ਮਰਜੀਗੀ ਇਹ ਚੀਜ਼ ਤੁਹਾਡੇ ਲਈ ਨਹੀਂ ਚੰਗੀਗੀ ਜਦੋਂ ਇੰਨੀ ਕੋਸ਼ਿਸ਼ ਤੇ ਬਾਅਦ ਇੰਨੇ ਐਫਰਟਸ ਦੇ ਬਾਅਦ ਵੀ ਉਹ ਚੀਜ਼ ਤੁਹਾਨੂੰ ਨਹੀਂ ਮਿਲ ਰਹੀ ਤੁਹਾਡੀ ਜ਼ਿੰਦਗੀ 'ਚ ਨਹੀਂ ਹੋ ਰਹੀ ਇਹਦਾ ਮਤਲਬ ਮਾਲਕ ਨੇ ਕੁਝ ਵਧੀਆ ਸੋਚਿਆ ਜੋ ਤੁਹਾਡੇ ਲਈ ਚੰਗਾ ਹੈ ਤੁਸੀਂ ਆਪਣੇ ਪਰਮਾਤਮਾ ਤੇ ਭਰੋਸਾ ਰੱਖਿਆ ਕਰੋ ਸ਼ੱਕ ਨਾ ਕਰਿਆ ਕਰੋ ਅੱਗੇ ਵੀ ਤਾਂ ਤੁਹਾਨੂੰ ਮਾਲਕ ਨੇ ਹੀ ਦਿੱਤਾ ਨਾ ਕਿ ਦੁਨੀਆ ਨੇ ਦਿੱਤਾ ਕੁਛ ਤੁਹਾਡੇ ਘਰ ਜਿਹੜੀ ਇਹ ਰੋਟੀ ਚੱਲ ਰਹੀ ਆ ਮਾਲਕ ਚਲਾ ਰਿਆ ਦੁਨੀਆ ਨਹੀਂ ਤੁਹਾਡੇ ਰਿਸ਼ਤੇਦਾਰ ਨਹੀਂ ਤੁਹਾਡੇ ਦੋਸਤ ਨਹੀਂ ਇਸ ਲਈ ਕਿਸੇ ਦੇ ਕਹਿਣ ਤੇ ਕੋਈ ਪਰਵਾਹ ਨਹੀਂ ਕਰਨੀ ਜੇ ਕੋਈ ਬਾਰ-ਬਾਰ ਸੁਣਾਉਂਦਾ ਕਿ ਤੇਰੇ ਕੰਮ ਕਿਉਂ ਨਹੀਂ ਬੰਦੇ ਬੜੇ ਲੇਟ ਹੋਈ ਜਾਂਦੇ ਪਏ ਤੇ ਕੋਈ ਗੱਲ ਨਹੀਂ ਤੁਸੀਂ ਇੱਕੋ ਹੀ ਗੱਲ ਕਹਿਣੀ ਕਿ ਮੇਰਾ ਮਾਲਕ ਬੈਠਾ ਉਹਦੇ ਪਲਾਨ ਜਿਆਦਾ ਵਧੀਆ ਜਦੋਂ ਉਹਨੇ ਸੋਚੇ ਉਹ ਤੋਂ ਵਧੀਆ ਹਉਣੇ ਕੰਮ ਆਪਣੇ ਗੁਰੂ ਤੇ ਹਮੇਸ਼ਾ ਭਰੋਸਾ ਰੱਖੋ ਕਿ ਮੇਰੇ ਭਗਵਾਨ ਨੇ ਮੇਰੇ ਲਈ ਗਲਤ ਨਹੀਂ ਚੁਣਿਆ ਮੇਰੇ ਮਾਲਕ ਨੇ ਮੈਨੂੰ ਅੱਗੇ ਵੀ ਬਚਾਇਆ ਹੁਣ ਵੀ ਬਚਾਣਗੇ ਆਪਾਂ ਪਤਾ ਕੀ ਡਰ ਜੰਨੇ ਜਦੋਂ ਤੁਹਾਨੂੰ ਕੋਈ ਚਾਰ ਗੱਲਾਂ ਸੁਣਾ ਦਿੰਦਾ ਨਾ ਕਿ ਤੇਰਾ ਨਾ ਵਧੀਆ ਨਹੀਂ ਹੋਣਾ ਤੇ ਆਪਾਂ ਡਰ ਕੇ ਬੈ ਜੰਨੇ ਆ ਬਲਕਿ ਡਰਿਆ ਨਾ ਕਰੋ ਰੱਬ ਤੇ ਭਰੋਸਾ ਰੱਖਿਆ ਕਰੋ ਆਪਣੇ ਉਹਨੇ ਥੋੜੀ ਗਲਤ ਹੋਉਂਦੇ ਨਾ ਤੁਹਾਨੂੰ ਇੱਕ ਗੱਲ ਯਾਦ ਰੱਖਣਾ ਜਿੰਨੇ ਵੀ ਤੂਫਾਨ ਹੋ ਜਿੰਦਗੀ ਚ ਬਚਾਣਾ ਸਿਰਫ ਮਾਲਕ ਨੇ ਜੇ ਹੋਰ ਕਿਸੇ ਨੇ ਨਹੀਂ ਆਣਾ ਤੇ ਜਦੋਂ ਤੱਕ ਮਾਲਕ ਤੁਹਾਡੇ ਲਈ ਬੈਠਾ ਤੁਹਾਡਾ ਕੋਈ ਮਾੜਾ ਨਹੀਂ ਕਰ ਸਕਦਾ ਬੜੇ ਸੋਹਣੇ ਪਲਾਨ ਸੋਚੇ ਮਾਲਕ ਨੇ ਵਿਸ਼ਵਾਸ ਰੱਖੋ ਆਪਣੀ ਮਿਹਨਤ ਕਰਦੇ ਰਹੋ ਬਸ ਸਟ्रेस ਨਾ ਲੋ ਜਿਆਦਾ ਜੋ ਗੁਰੂ ਮਹਾਰਾਜ ਜੀ ਨੇ ਵਧੀਆ ਸੋਚਿਆ ਉਹ ਤੁਹਾਡਾ ਨਾ ਹੋ ਕੇ ਹੀ ਰਹਿਣਾ ਉਹਨਾਂ ਦੇ ਹੱਥੋਂ ਮਿਲਣਾ ਤੁਹਾਨੂੰ ਸਭ ਕੁਝ